ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਾਂ ਬਹੁਤ ਹੀ ਟੇਸਟੀ ਜੀ ਘਰੇ ਪਈਆਂ ਸਮਾਨ ਦੇ ਨਾਲ ਹੀ ਆਪਾਂ ਮਠਿਆਈ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਤੇ ਮੂੰਹ ਵਿੱਚ ਘੁਲ ਜਾਣ ਵਾਲੀ ਮਠਿਆਈ ਬਣੀ ਸੀ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਆਪਣੀ recipe ਕਿਹੋ ਜਿਹੀ ਲੱਗਦੀ ਆ। ਤੇ ਆਪਾਂ recipe ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਤੇ ਇਹਦੇ ਵਿੱਚ ਆਪਾਂ ਲਿਆ ਇੱਕ ਕੌਲੀ ਆਟੇ ਦੀ ਲਈ ਆਪਾਂ, ਤੇ ਆਟੇ ਨੂੰ ਆਪਾਂ ਲਿਆ ਛਾਣ, ਤੇ ਅੱਧੀ ਕੌਲੀ ਆਪਾਂ ਲਈ ਆ ਬੇਸਣ ਦੀ। ਇਹ ਅੱਧੀ ਕੌਲੀ ਆ ਬੇਸਣ ਦੀ, ਤੇ ਛਾਣਿਆ ਕਰਕੇ ਥੋੜ੍ਹਾ ਜਿਹਾ ਫੁੱਲ ਜਾਂਦਾ ਬੇਸਣ। ਇੱਕ ਕੌਲੀ ਆਟੇ ਦੀ ਆ ਤੇ ਅੱਧੀ ਕੌਲੀ ਹੈਗੀ ਆਪਣੀ ਬੇਸਣ ਦੀ। ਪਹਿਲਾਂ ਆਪਾਂ ਇਹਨੂੰ ਬਿਨਾਂ ਘਿਓ ਤੋਂ ਹੀ 4-5 ਮਿੰਟ ਭੁੰਨ ਲਾਂਗੇ, ਬਿਲਕੁਲ ਥੋੜ੍ਹੀ ਥੋੜ੍ਹੀ ਅੱਗ 'ਤੇ, ਬਿਨਾਂ ਘਿਓ ਤੋਂ ਹੀ ਭੁੰਨਾਂਗੇ ਆਪਾਂ ਕਿਰਾਂ ਇਹਨੂੰ। ਅੱਗ ਤੁਸੀਂ ਬਿਲਕੁਲ ਹੀ ਥੋੜ੍ਹੀ ਰੱਖਣੀ ਹੈ। ਤੇ ਤੁਹਾਨੂੰ ਸਾਰਿਆਂ ਨੂੰ ਜੀ ਰਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ ਆਪਾਂ ਨੂੰ 4-5 ਮਿੰਟ ਆਪਣਾ ਇਹ ਆਟਾ ਉਹ ਭੁੰਨ ਲਿਆ ਜੀ ਆਪਾਂ। ਬਹੁਤ ਸੋਹਣੀ ਜਿਹੀ ਖੁਸ਼ਬੂ ਵੀ ਆਉਣੀ ਸ਼ੁਰੂ ਹੋ ਗਈ ਇਹਦੇ ਵਿੱਚੋਂ। ਤੇ ਹੁਣ ਆਪਾਂ ਘਿਓ ਪਾਵਾਂਗੇ ਇਹਦੇ ਵਿੱਚ। ਇਹ ਆਪਾਂ ਅੱਧੀ ਕੁ ਕੌਲੀ ਘਿਓ ਦੀ ਲਈ ਆ ਤੇ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਪਾਉਂਦੇ ਜਾਵਾਂਗੇ, ਇੱਕਦਮ ਨਹੀਂ ਪਾਉਂਦੇ ਆਪਾਂ ਘਿਓ। ਤੇ ਅੱਗ ਆਪਾਂ ਓਨੀ ਰੱਖਣੀ ਹੈ, ਬਿਲਕੁਲ ਹੀ ਥੋੜ੍ਹੀ। ਜਿੰਨੀ ਤੁਸੀਂ ਥੋੜ੍ਹੀ ਅੱਗ 'ਤੇ ਇਹਨੂੰ ਭੁੰਨੋਗੇ ਆਟੇ ਨੂੰ, ਉਨਾ ਹੀ ਜ਼ਿਆਦਾ ਟੇਸਟੀ ਆਪਣੀ ਮਠਿਆਈ ਬਣ ਕੇ ਤਿਆਰ ਹੋਊਗੀ। ਬਿਲਕੁਲ ਸ਼ੁੱਧ ਆਪਾਂ ਮਠਿਆਈ ਬਣਾ ਕੇ ਤਿਆਰ ਕਰਾਂਗੇ। ਤੁਸੀਂ ਆਪਣੀ ਰੱਖੜੀ 'ਤੇ ਭਰਾਵਾਂ ਲਈ ਲੈ ਕੇ ਜਾ ਸਕਦੇ ਹੋ ਤੁਸੀਂ, ਬੜੀ ਈਜ਼ੀਲੀ ਬਣ ਜਾਂਦੀ ਹੈ ਇਹ barfi ਕਹਿ ਸਕਦੇ ਹੋ ਤੁਸੀਂ। ਤੇ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਜਿਹੜਾ ਘਿਓ ਪਾਉਂਦੇ ਰਹੇ ਹਾਂ, ਅੱਧੀ ਕੌਲੀ ਘਿਓ ਦੇ ਨਾਲ ਹੀ ਆਪਣੇ ਨਾਲ ਸਰ ਜਾਣਾ ਹੈ ਜੀ। ਤੇ ਜਦੋਂ ਇਹ ਆਟਾ ਬਿਲਕੁਲ ਭੁੱਜ ਗਿਆ, ਫਿਰ ਇਹਨੇ ਘਿਓ ਛੱਡਣਾ ਸ਼ੁਰੂ ਕਰ ਦੇਣਾ ਤੇ ਜਿਹੜੀ ਆਟੇ ਦੇ ਵਿੱਚ ਆਪਣੀ ਇੱਕ ਸ਼ਾਈਨ ਆ ਜਾਣੀ ਹੈਗੀ। ਤੇ ਅੱਗ ਤੁਸੀਂ ਬਿਲਕੁਲ ਹੀ ਥੋੜ੍ਹੀ ਰੱਖਣੀ ਹੈ। ਲਓ ਜੀ, ਆਪਣਾ ਆਟਾ ਸੀ ਬਿਲਕੁਲ ਭੁੱਜ ਗਿਆ ਉਹ ਤੇ ਘਿਓ ਛੱਡਤਾ ਇਹਨੇ ਹੁਣ। ਬਹੁਤ ਹੀ ਸੋਹਣੀ ਸ਼ਾਈਨ ਵੀ ਆ ਗਈ ਹੈ ਇਹ 'ਚ ਤੇ ਖੁਸ਼ਬੂ ਬਹੁਤ ਸੋਹਣੀ ਆ ਰਹੀ ਆ। ਤੇ ਹੁਣ ਆਪਾਂ ਇਹਨੂੰ ਥੱਲੇ ਉਤਾਰ ਲਾਂਗੇ ਜੀ ਕੜਾਹੀ ਨੂੰ। ਤੇ ਹੁਣ ਆਪਾਂ ਅੱਧਾ ਕੌਲੀ ਦਾ ਹਿੱਸਾ ਲਿਆ ਆਪਾਂ ਖੰਡ ਦਾ, ਇਹਨੂੰ ਪੀਸ ਲਿਆ ਆਪਾਂ ਖੰਡ ਨੂੰ, ਤੇ ਵਿੱਚ 2-3 ਇਲਾਇਚੀਆਂ ਵੀ ਪੀਸ ਲਈਆਂ ਸੀਗੀਆਂ ਤੇ 2 ਵੱਡੇ ਚਮਚੇ ਆਪਾਂ ਲਿਆ ਏ ਨਾਰੀਅਲ ਦਾ ਬਰਾਦਾ। ਜੇ ਤੁਹਾਡੇ ਕੋਲ ਨਹੀਂ ਨਾਰੀਅਲ ਦਾ ਬਰਾਦਾ ਤਾਂ ਤੁਸੀਂ ਨਾ ਪਾਓ, ਫਿਰ ਵੀ ਇਹ barfi ਹੈ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਤੇ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਲਿਆ ਏ, ਇੱਕ ਜਾਨ ਕਰ ਲੈਣਾ ਆਪਾਂ ਸਾਰੀਆਂ ਚੀਜ਼ਾਂ ਨੂੰ। ਤੇ ਫਿਰ ਠੰਡਾ ਹੋਣ 'ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਫਿਰ ਇਹਦੀ ਮਠਿਆਈ ਬਣਾ ਕੇ ਤਿਆਰ ਕਰਾਂਗੇ।
ਹਜੇ ਗਰਮ ਹੈ ਜੀ, ਆਪਾਂ ਚਮਚੇ ਦੀ ਸਹਾਇਤਾ ਨਾਲ ਥੋੜ੍ਹਾ ਜਿਹਾ ਲੈ ਕੇ ਪੋਰਸ਼ਨ ਤੇ ਆਪਾਂ ਮਠਿਆਈ ਦਾ ਆਕਾਰ ਦੇ ਦਾਂਗੇ। ਇਹਨੂੰ barfi ਬਣਾ ਸਕਦੇ ਆ ਤੁਸੀਂ ਤੇ ਜਿਵੇਂ ਲੱਡੂ ਜੇ ਬਣਾਉਣੇ ਆ, ਲੱਡੂ ਜਾਂ ਪੇੜੇ ਵੀ ਬਣਾ ਸਕਦੇ ਆ ਤੁਸੀਂ, ਬਟ ਆਪਾਂ ਇਹੋ ਜਿਹੀ ਸ਼ੇਪ ਦਿੱਤੀ ਹੈ ਇਹਨੂੰ। ਸਾਰੀਆਂ ਮਠਿਆਈਆਂ ਆਪਾਂ ਬਣਾ ਕੇ ਤਿਆਰ ਕਰ ਲਾਂਗੇ। ਲਓ ਜੀ, ਸਾਰੀਆਂ ਮਠਿਆਈਆਂ ਆਪਾਂ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਕੋਈ ਵੀ ਡਰਾਈ ਫਰੂਟ ਵੀ ਲਾ ਸਕਦੇ ਹੋ ਇਹਨਾਂ ਤੇ, ਪਰ ਆਪਾਂ ਇਹਨਾਂ ਤੇ ਵਰਕ ਤਾਂ ਲਾਵਾਂਗੇ। ਆਪਣੇ ਕੋਲ ਚਾਂਦੀ ਦੇ ਵਰਕ ਪਏ ਸੀਗੇ ਥੋੜ੍ਹੇ ਜਿਹੇ, ਤੇ ਤੁਸੀਂ ਕਾਜੂ, ਬਦਾਮ, ਪਿਸਤਾ ਕੁਛ ਵੀ ਲਾ ਸਕਦੇ ਆ। ਤੇ ਆਪਣੀ ਬਹੁਤ ਹੀ ਜ਼ਿਆਦਾ ਟੇਸਟੀ ਜੀ ਮਠਿਆਈ ਬਣ ਕੇ ਤਿਆਰ ਹੋ ਗਈ ਹੈ। ਕੋਈ ਵੀ ਇਹਦੇ ਵਿੱਚ ਮਿਲਾਵਟ ਨਹੀਂ, ਬਿਲਕੁਲ ਸ਼ੁੱਧ ਮਠਿਆਈ ਬਣਾਈ ਆਪਾਂ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਸਤਿ ਸ਼੍ਰੀ ਅਕਾਲ ਜੀ।